ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ। ਤੇ ਅੱਜ ਬੇਬੇ ਬਾਪੂ ਨੂੰ ਆਪਾਂ ਦੇਣਾ ਸਰਪ੍ਰਾਈਜ਼ ਤੇ ਘੈਂਟ ਜਿਹਾ। ਅੱਜ ਆਪਾਂ ਪਹਿਲਾਂ ਚੱਲਦੇ ਆਂ, ਪਹਿਲਾਂ ਕੇਕ ਲੈਣੇ। ਅੱਜ ਸਰਪ੍ਰਾਈਜ਼ ਬੇਬੇ ਬਾ- ਬਾਪੂ ਸ਼ਾਮ ਜੀ ਨੂੰ ਜਦੋਂ ਆ ਗਿਆ, ਉਦੋਂ ਬਾਪੂ ਨੂੰ ਸਰਪ੍ਰਾਈਜ਼ ਬਾਅਦ 'ਚ ਹੀ ਦੇਵਾਂ। ਹਾਲੇ ਘਰੇ ਕਿਸੇ ਨੂੰ ਨਹੀਂ ਪਤਾ ਕਿ ਕੀ ਕਰਨਾ ਅੱਜ। ਅੱਜ ਕਰਾਂਗੇ ਫੁੱਲ ਪਾਰਟੀ ਸ਼ਾਮ ਨੂੰ। ਆਪਾਂ ਆ ਗਏ ਉਹਨਾਂ ਬਾਈਆਂ ਕੋਲ ਜਿਹਨੇ ਆਪਣਾ ਪੰਜਾਹ ਕੇ ਦਾ ਕੇਕ ਬਣਾ ਕੇ ਦਿੱਤਾ ਸੀ, ਤੇ ਲੈ ਹੁਣ ਸੋਹਣਿਆ ਸੌ ਕੇ ਦਾ ਬਣਾ ਦੇ ਅੱਜ।
ਹਾਂਜੀ ਬਾਈ, ਬੋਲੋ, ਦੇਖੋ ਜੀ।
ਬਸ ਆਪ ਹੀ ਤੂੰ ਘੈਂਟ ਜਿਹਾ ਬਣਾ ਦੇ ਜਿਹੜਾ ਤੈਨੂੰ ਘੈਂਟ ਲੱਗਦਾ। ਛੋਟਾ ਹੀ ਹੋਵੇ, ਚਾਰ ਪੰਜ ਜਣੇ ਆ। ਹਾਂ ਠੀਕ ਹੈ, ਕਰ ਦੋ। ਬੇਬੇ ਬਾਪੂ ਨੂੰ ਸਰਪ੍ਰਾਈਜ਼ ਹੀ ਦੇਣਾ ਅੱਜ ਬਸ।
ਓਕੇ ਜੀ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ ਵਿਆਹ ਦੀਆਂ ਵੀ।
ਧੰਨਵਾਦ ਬਾਈ। ਹਾਂ, ਦੇਖਦਾ ਵੀਡੀਓ ਸਾਰੀਆਂ।
ਹਾਂਜੀ ਬਾਈ, ਬਹੁਤ।
ਧੰਨਵਾਦ ਬਾਈ ਤੇਰਾ ਬਹੁਤ ਬਹੁਤ। ਇਹ ਬਾਈਆਂ ਤੋਂ ਹੀ ਆਪਾਂ ਜੀਐਸ ਕੇਕ ਪੇਸਟਰੀਆਂ ਤੋਂ ਬਾਈਆਂ ਤੋਂ ਹੀ ਬਣਵਾਇਆ ਸੀ ਪਹਿਲਾਂ ਵੀ ਆਪਣੇ ਕੇਕ। ਬਸ ਉਹ ਤਾਂ ਆਪਣੇ ਥੋੜੀ ਸੀ ਫੋਲੋਅਰ ਜਦੋਂ ਆਪਾਂ ਸ਼ੁਰੂਆਤ ਕਰੀ ਹੈ, ਤੇ ਅੱਜ ਰੱਬ ਨੇ ਸੌ ਕੇ ਕਰਤੇ। ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਹੈ। ਸ਼ਾਇਦ ਇਹ ਕਿੱਥੋਂ ਕੱਟੇ ਜਾਣੇ ਸੀ ਨਹੀਂ ਕੇਕ ਜ਼ਿੰਦਗੀ 'ਚ, ਇਹ ਤੁਹਾਡੇ ਕਰਕੇ ਹੋਇਆ। ਜ਼ਿੰਦਗੀ ਦਾ ਪਹਿਲਾ ਕੇਕ ਵੀ ਬਈ ਮੈਂ ਇੰਸਟਾਗ੍ਰਾਮ ਤੁਹਾਡੀ ਫੈਮਿਲੀ ਕਰਕੇ ਹੀ ਕੱਟਿਆ ਸੀਗਾ, ਨਹੀਂ ਪਹਿਲਾਂ ਕਿੱਥੋਂ ਕਦੇ ਜ਼ਿੰਦਗੀ 'ਚ ਪਹਿਲੀ ਵਾਰ ਕੇਕ ਵੀ ਉਸੇ ਕਾਰਨ ਹੀ ਕੱਟਿਆ ਗਿਆ। ਤੇ ਅੱਜ ਇਹ ਕੇਕ ਵੀ ਜੇ ਤੁਸੀਂ ਇੰਨਾ ਪਿਆਰ ਦਿੱਤਾ ਤਾਂ ਕੱਟਾਂਗੇ। ਹਾਲੇ ਬੇਬੇ ਬਾਪੂ ਨੂੰ ਕੋਈ ਪਤਾ ਨਹੀਂ, ਬਾਪੂ ਤਾਂ ਸਬਜ਼ੀ ਲੈ ਕੇ ਆਇਆ ਹੋਇਆ। ਬਸ ਉਹੀ ਮੈਂ ਪਲਾਨ ਬਣਾਇਆ, ਮੈਂ ਕਿਹਾ ਯਾਰ ਸੌ ਕੇ ਹੋ ਗਏ ਕੰਪਲੀਟ ਤੇ ਆਪਾਂ ਨੂੰ ਕੱਟ ਦੇਣਾ ਚਾਹੀਦਾ। ਕਿ ਦੋ ਦਿਨ ਹਾਲੇ ਲੇਟ ਤਾਂ ਹੋ ਗਏ, ਉੱਪਰ ਵੀ ਟੱਪ ਕੇ ਫੋਲੋਅਰ ਤਾਂ, ਪਰ ਆਪਾਂ ਹੁਣ ਅੱਜ ਬੇਬੇ ਬਾਪੂ ਨੂੰ ਸਰਪ੍ਰਾਈਜ਼ ਦੇ ਕੇ ਕੱਟਾਂਗੇ ਕੇਕ ਚੱਲ ਕੇ। ਆਪਾਂ ਤੋਂ ਬਾਈ ਤੋਂ ਵੀ ਪੈਕ ਆ, ਤੇ ਹੁਣ ਤੁਹਾਨੂੰ ਜਿਹੜੀ ਝਲਕ ਆ ਉਹ ਘਰੇ ਜਾ ਕੇ ਮਿਲੂਗੀ ਵੀ ਕੀ ਲਿਖਾਇਆ, ਕਿਵੇਂ ਦਾ ਕੇਕ ਹੈਗਾ। ਤੇ ਆ ਬਾਈ ਕੋਲੇ ਯਾਰ ਆਇਓ, ਬਹੁਤ ਘੈਂਟ ਬੰਦਾ ਹੈਗਾ, ਜੀਐਸ ਪੇਸਟਰੀ ਵਾਲਾ ਮੁੰਡਾ ਬਹੁਤ ਘੈਂਟ ਹੈਗਾ। ਮਾਨਸਾ ਬਸ ਇੱਧਰ ਬਾਨਵੇਂ ਚ ਹੀ ਹੈ ਇਹਨਾਂ ਦੀ ਦੁਕਾਨ, ਪਹਿਲੀ ਦੁਕਾਨ ਹੀ ਇੱਧਰ ਦਾ ਨਾ।
ਹਾਂਜੀ ਹਾਂ ਬਾਈ, ਬਾਨਵੇਂ ਤੋਂ ਸਾਲ ਪਹਿਲੀ ਦੁਕਾਨ ਹੈ ਜੀ ਆਪਣੀ।
ਤੇ ਜ਼ਰੂਰ ਹਾਂ ਜ਼ਰੂਰ ਆਇਓ ਬਾਈ ਯਾਰ, ਬਹੁਤ ਘੈਂਟ ਬਾਈ ਦਾ ਸੁਭਾਅ ਵੀ ਬਹੁਤ ਘੈਂਟ ਆ। ਮੈਂ ਉੱਥੇ ਉਤਰਿਆ, ਉਹਦੀ ਪਛਾਣ ਲਿਆ ਬਾਈ ਨੇ। ਠੀਕ ਹੈ, ਧੰਨਵਾਦ ਬਾਈ ਤੇਰਾ ਬਹੁਤ ਬਹੁਤ।
ਓਕੇ ਵੀਰੇ, thank you ਜੀ।
ਮਿਹਨਤ ਤਾਂ ਚੱਲੀ ਜਾਂਦੀ ਨਾਲ ਨਾਲ,
ਬਹਿ ਨੀਚੇ ਦਾ ਫੋਨ ਆ ਗਿਆ।
ਸਾਰਿਆਂ ਨੇ ਮਿਹਨਤ ਕਰ ਰਹੇ ਆ।
ਇਹ ਦੀਦੀ ਦਾ ਹੋਵੇ।
ਉਹ ਤੇਰੇ ਲਈ ਸਰਪ੍ਰਾਈਜ਼ ਅੱਜ, ਠੀਕ ਆ ਬੇਬੇ, ਤੇਰੇ ਲਈ ਵੀ। ਤੁਹਾਡੀ ਮਿਹਨਤ ਦੇ ਸਦਕਾ ਅੱਜ ਬਹੁਤ ਕੁਝ ਮਿਲ ਗਿਆ ਆਪਾਂ ਨੂੰ। ਤੁਸੀਂ ਮਿਹਨਤ ਕਰਾਈ ਨਾਲ ਲੱਗ ਕੇ, ਅੱਜ ਸਾਰਾ ਕੁਝ ਮਿਲ ਹੀ ਜਾਂਦਾ ਹੈਗਾ।
ਠੀਕ ਹੈ, ਵਧੀਆ।
ਹੈਂ, ਹੋਰ ਖੁਸ਼ ਆ ਬਾਪੂ ਹੁਣ?
ਬਾਗੋ ਬਾਗ,
ਸਾਰੇ ਪਾਸੋਂ ਖੁਸ਼ ਆ ਆਪਾਂ।
ਬਾਗੋ ਬਾਗ, ਸਾਰੇ ਪਾਸੇ ਖੁਸ਼ ਹਨ।
ਭਾਮੀ ਤਾਂ ਹੁਣੀ ਆ ਜਾ, ਦੋ ਲਾ ਜਾ।
ਹਾਂ,
ਹੋਰ
ਅੱਜ ਸਾਡੇ ਲਈ ਊਂ ਵੀ ਖੁਸ਼ੀ ਵਾਲਾ ਦਿਨ ਸੀ ਕਿਉਂਕਿ ਮੇਰੀ ਮੰਮੀ ਜੀ ਵੀ ਆਏ ਹੋਏ ਆ ਤੇ ਸਾਡੀ ਮੈਡਮ ਵੀ ਬਹੁਤ ਖੁਸ਼ ਹੈ। ਮੈਡਮ ਤਾਂ ਖੁਸ਼ ਆ ਮੰਨ ਲਾ ਮੰਮੀ ਜਿਹੜੀ
ਵਧੀਆ ਵਧੀਆ, ਪੂਰੇ ਫੁੱਲ ਖੁਸ਼, ਪੂਰੇ ਫੁੱਲ ਖੁਸ਼।
ਹੈ ਪੂਰੇ ਫੁੱਲ ਖੁਸ਼। ਚੰਗੀ ਗੱਲ ਹੈ। ਅੱਜ ਤੁਹਾਡੇ ਲਈ ਜਿਹੜਾ ਸਰਪ੍ਰਾਈਜ਼ ਹੈ ਹੁਣ ਉਹ ਕਰਦੇ ਹਾਂ। ਜਿਹੜਾ ਅੱਜ ਨਾ ਜਿਹੜਾ ਸਰਪ੍ਰਾਈਜ਼ ਆ ਤੁਹਾਡੇ ਲਈ ਖਾਸ ਸਰਪ੍ਰਾਈਜ਼ ਲੈ ਕੇ ਆਇਆ ਮੈਂ। ਮੈਂ ਬੇਬੇ ਬਾਪੂ ਨੂੰ ਸਰਪ੍ਰਾਈਜ਼ ਦੇਣਾ ਹੈ। ਵੈਸੇ ਤਾਂ ਬੇਬੇ ਬਾਪੂ ਨੂੰ ਸਰਪ੍ਰਾਈਜ਼ ਆਪਾਂ ਦਿੰਦੇ ਹੀ ਰਹਿੰਦੇ ਹਾਂ, ਤੇ ਪਰ ਅੱਜ ਖਾਸ ਆ ਹੋਆ
ਮੈਨੂੰ ਫੜਾ ਫੋਨ, ਤੂੰ ਖੋਲ ਲਾ।
ਹੈ।
ਮੈਨੂੰ ਫੋਨ ਫੜਾ ਕੇ ਤੂੰ ਖੋਲ ਲਾ।
ਅੱਛਾ, ਤੂੰ ਨਹੀਂ ਆਉਣਾ ਬੀਬੀ ਵਿੱਚ ਹੈ?
ਨਹੀਂ ਨਹੀਂ।
ਹੈਂ?
ਹਾਂ
ਲੈ।
ਲੈ ਕਰਦੇ ਆ ਫਿਰ ਓਪਨਿੰਗ ਆਪਾਂ ਸਰਪ੍ਰਾਈਜ਼ ਦੀ। ਹੋਰ ਜੀ ਆ ਜਾ ਡੈਡੀ ਜੀ, ਉਰੇ ਆ ਜਾਓ।
ਇੱਥੇ ਨਾ ਇੱਥੇ ਨਾ ਬੱਚਾ।
ਮੈਂ ਉੱਥੇ ਆ ਜਾਓ ਡੈਡੀ ਜੀ।
ਉਰਾਂ ਨੂੰ ਹੋ ਜਾ ਕਮਲ, ਕਮਲ ਉਰਾਂ ਨੂੰ ਹੋ ਜਾ।
ਪਹਿਲਾਂ ਆਪਾਂ ਤਿਆਰੀ ਉਹਦੀ ਕਰ ਲਈਏ।
ਹਾਂ ਸੀ
ਮਾੜਾ ਜਿਹਾ ਉਧਰ ਕਰ ਸੋਫਾ ਹਰਪ੍ਰੀਤ।
ਡੈਡੀ ਤੁਸੀਂ ਪਹਿਲਾਂ ਆ ਕਰੋ,
ਗੱਲ ਸੁਣੀ, ਸੋਫਾ ਉਧਰ ਕਰ।
ਕੀ ਇੱਕ ਹੈ
ਕਰਦੇ ਆ। ਨਹੀਂ ਉੱਧਰ ਹੀ ਬੈਠਾਂਗੇ ਆਪਾਂ ਮੰਮੀ ਤਾਂ ਉੱਪਰ।
ਇਹ ਮੰਮੀ ਜੀ ਸੌ ਸੌ ਨੰਬਰ ਲਿਖਿਆ ਹੋਇਆ।
ਨਹੀਂ ਆਈ ਨਹੀਂ ਪੁੱਤ, ਉੱਥੇ ਡੇਢ ਤੋਂ ਲੰਘਿਆ ਨਹੀਂ ਜਾਂਦਾ।
ਆ ਆ ਆ ਜਾਓ ਡੈਡੀ।
ਪਰ ਨਾ ਨਹੀਂ ਮੰਗੂ ਕੋਈ ਨਾ ਕਾਹਦੀ ਖਾਤਰ
ਪਹਿਲਾਂ ਪਾਪਾ ਆਹ ਕਰੋ, ਇਹ ਤੁਹਾਡੇ ਬੁਲਬੁਲੇ ਲਿਆ ਫਲਾਉਣ ਵਾਸਤੇ, ਮੈਂ ਉਹ ਤੁਹਾਡੇ ਵਾਸਤੇ ਲੈ ਕੇ ਆਇਆਗਾ।
ਅੱਛਾ।
ਕੁਛ ਦਿਖ ਗਿਆ ਮੰਮੀ ਜੀ ਦੇਖੋ।
ਹਾਂ ਪਹਿਲਾਂ ਬੁਲਬੁਲੇ ਫਲਾਉਣੇ ਅੱਜ ਸਾਰੇ,
ਹੂੰ
ਪੈਪ ਡਿੱਕ ਸੀ।
ਠੀਕ ਹੈ? ਪੈਪੜੇ ਵੀ ਕੋਈ ਗੱਲ ਨਹੀਂ, ਹੋਰ ਪੈਪਾਂ ਹੈਗੀਆਂ ਇਹਦੇ 'ਚ।
ਨਹੀਂ, ਤੁਸੀਂ ਕਰੋ ਭਾਈ, ਮੈਨੂੰ ਤਾਂ ਨਹੀਂ ਚਲਾਉਣੇ ਆਉਂਦੇ।
ਮੈਂ ਦੱਸਦਾ ਡੈਡੀ ਜੀ ਤੁਹਾਨੂੰ। ਇਹ ਬੁਲਬੁਲੇ ਆਪਾਂ ਕੁਝ ਲਾਵਾਂਗੇ ਆਪਾਂ
ਉਹਨਾਂ ਨੂੰ ਤਾਂ
ਅੱਛਾ, ਠੀਕ।
ਦੇਖ ਲੈ ਕਿੱਥੇ ਪੈਂਦੀ ਹੈ ਪੀਪਣੀ ਜੀ। ਪਰ ਇਹਨੂੰ ਕੰਮ
ਖੋਲ ਲੈ
ਇਹ ਬੁਲਬੁਲੇ ਬੁਲਬੁਲੇ ਨੇ ਇਹ।
ਆਪਾਂ ਵੀ ਪਹਿਲੇ।
ਹੋਰ ਭਰਨਾ ਪਊ ਇਹਨੂੰ।
ਇੱਥੇ।
ਨਾ ਪੈਪ ਨਾ ਭਰਨਾ।
ਪੈਪ ਨਾ ਭਰ, ਦੇਖ ਕਿੱਥੋਂ।
ਮੈਨੂੰ ਤਾਂ ਖੋਲਣੇ ਵੀ ਨਹੀਂ ਆਉਂਦੇ।
ਆ
ਮੰਮੀ ਜੀ ਪਹਿਲੀ ਵਾਰੀ ਪੰਗਾ ਆਪਾਂ ਲੈਤਾ, ਆਪਾਂ ਨੂੰ ਭਰਨਾ ਵੀ ਘੱਟ ਹੀ ਆਉਂਦਾ ਹੈ।
ਇੱਥੋਂ ਵੀ ਭਰ ਲਈ, ਇੱਥੋਂ।
ਪੀਪਣੀ ਲੱਗੀ ਹੋਊਗੀ ਉਹਦੇ ਤੇ ਛੋਟੀ ਜੀ।
ਹੂੰ
ਆਈ।
ਆਹ ਸੀ ਮੰਮੀ ਜੀ।
ਆ ਲੱਗਿਆ ਹੋਇਆ ਇੱਥੇ।
ਆਹ।
ਹੂੰ, ਇਹ ਨਹੀਂ।
ਹੂੰ ਕੋਈ ਗੱਲ ਨਹੀਂ, ਕਰਦੇ ਆਂ ਟਰਾਈ, ਸਿੱਖਦੇ ਆਂ।
ਇੱਕ ਤਾਂ
ਉਰਾ ਮੇਰੇ ਬੰਨੀ ਕਰੀ ਕੰਮ ਦੇਖਾਂ।
ਬਸ ਮਿਲ ਗਿਆ, ਮਿਲ ਗਿਆ, ਮਿਲ ਗਿਆ।
ਆ
ਓਕੇ ਓਕੇ ਓਕੇ, ਆ ਗਿਆ ਸਮਝ ਮੰਮੀ।
ਹੂੰ ਹੂੰ
ਇਹਦੇ ਵਿੱਚ ਦੀ ਪਊਗੀ ਪੀਪਣੀ ਜੀ। ਓਕੇ।
ਵੀਡੀਓ ਬੰਦ ਕਰ ਲਾ ਤੂੰ।
ਨਹੀਂ ਨਹੀਂ ਨਹੀਂ, ਚੱਲਣ ਦੋ। ਪਹਿਲੀ ਵਾਰ ਆ ਨਾ ਬਾਈ,
ਹੂੰ।
ਆਹੀ ਭੈਣ ਜੀ, ਉਹੀ ਹੈ ਜਿਹੜਾ
ਕਿਉਂਕਿ ਇਹੋ ਜਿਹਾ ਕੰਮ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਕਰਿਆ।
ਇੱਥੋਂ ਦੀ ਪਊ, ਉਰੋਂ ਦੀ ਇਹਨੂੰ ਪੱਟ ਕੇ ਨਾ ਮਾੜਾ ਜਿਹਾ ਇਹਦੇ ਫਿਰ ਚ ਪੇਣਾ ਪਊਗਾ, ਇਹ ਪਾੜਿਓ ਨਾ।
ਲਾਲ ਜਿਹਾ ਲੱਗਿਆ ਵਾ, ਹਾਂ। ਉਹ ਨਹੀਂ ਤਾਂ
ਹੂੰ ਹਰਪ੍ਰੀਤ ਜਿੱਤ ਗਿਆ ਭਾਈ। ਉਹੀ ਚ- ਜਿਹੜੀ ਚੇਪੀ ਜਿਹੀ ਉੱਤੇ ਲੱਗੀ ਸੀ, ਉਹੀ ਚੇਪ ਦੇ ਉੱਤੇ।
ਓ ਵਾਈ ਗੁੱਡ।
ਆਖੀ ਰਾਵਣ ਜਿਹਾ ਬਣ ਗਿਆ।
ਰਾਵਣ ਨਹੀਂ ਮੰਮੀ, ਇਹ ਕਾਗਾ ਮੰਮੀ ਕਹਿੰਦੀ ਰਾਵਣ ਬਣ ਗਿਆ। ਮੰਮੀ ਦਾ ਬੜੀ ਖਤਰਨਾਕ ਹੈ ਯਾਰ, ਕਹਿੰਦੀ ਆ ਕੀ ਰਾਵਣ।
ਆਵੇ ਦੇਖਾਈ ਹੁੰਦਾ ਦੇਖ ਰਾਵਣ, ਆਵੇ ਆਵੇ ਉਹਦੇ ਹੱਥ ਜੇ ਆਵੇ ਅੱਖਾਂ।
ਵਾਹ ਵਾਹ ਮੰਮੀ ਸਿਰਾ ਕਰਦਾ ਜਮਾ ਯਾਰ, ਸਿਰਾ ਕਰਾਤਾ ਜਮਾ ਹੀ।
ਆਈ ਜੇ ਕਰੀ ਖੜਾ ਹੁੰਦਾ ਰਾਵਣ।
ਆ ਖੋਲ ਪੁੱਤ, ਬੋਤਲ ਖੋਲ ਤੇਰੀ।
ਮੰਮੀ ਜੀ ਕਿਹੜਾ, ਜਿਵੇਂ ਮੰਮੀ ਜੀ ਕਹੀ ਜਾਂਦੇ ਨੇ ਕਿਹੜਾ, ਮੇਰੇ ਨਾਲ ਵੀ ਏਦਾਂ ਹੀ ਖੇਤ ਹੋਈ ਸੀ, ਜਿਹੜੇ ਉਹ ਵੱਡੇ ਖੰਭੇ ਨਹੀਂ ਹੁੰਦੇ।
ਹੂੰ
ਮੈਂ ਨਾ ਅਸੀਂ ਖੇਤ ਪਾਣੀ ਲਾਉਣ ਗਏ, ਛੋਟਾ ਹੁੰਦਾ ਸੀ ਮੈਂ, ਤੇ ਨਾ ਉਹ ਨਾ ਮੈਂ ਨਾ ਖੰਭੇ ਨੂੰ ਹੁੰਦੇ ਉਹਦੇ ਐ ਜੇ ਹੁੰਦੇ ਸਾਈਡਾਂ ਤੇ ਫਰਜੇ, ਹਲੇ ਉਹਨਾਂ ਤਾਰਾਂ ਨਹੀਂ ਪਾਈਆਂ ਸੀ ਉਦੋਂ, ਜਦੋਂ ਬਣੇ ਹੀ ਨਹੀਂ ਪਾਪਾ ਉਹ।
ਹੂੰ
ਹੂੰ
ਬਈ ਮੈਂ ਤਾਂ ਉਹਨੂੰ ਦੇਖ ਕੇ ਡਰ ਗਿਆ, ਮੈਂ ਕਿਹਾ ਕਿਤੇ ਰਾਵਣ ਹੀ ਖੜਾ ਗਾ।
ਹੂੰ
ਪੂਰਾ ਮਨ ਦੇ ਵਿੱਚ ਘਬਰਾਹਟ ਹੋ ਗਈ। ਫਿਰ ਬਾਅਦ ਦੇ ਵਿੱਚ ਯਾਦ ਆਇਆ ਵੀ ਯਾਰ ਇਹ ਤਾਂ ਉਹੀ ਖੇਤ ਵਾਲੇ ਖੰਭੇ ਨੇ। ਕਦੇ ਕਦੇ ਬੰਦਾ ਕਿਸੇ ਚੀਜ਼ ਨੂੰ ਦੇਖ ਕੇ ਵੀ ਹੋ ਜਾਂਦਾ।
ਹੂੰ।
ਹੁਣ ਮੰਮੀ ਕਹਿੰਦੀ ਆ ਰਾਵਣ ਹੀ ਰਾਵਣ, ਕਹਿੰਦੀ ਮੈਂ ਕਿਤੇ ਕਿਤੇ ਰਾਵਣ ਰੂਵਣ ਤਾਂ ਨਹੀਂ ਬਣਾ ਰਹੇ ਵੀ ਰਾਵਣ ਨੇ ਕਿੱਧਰੋਂ ਲਿਆਂਦਾ ਹੈ।
ਹੂੰ।
ਨਹੀਂ ਨਹੀਂ ਮੰਮੀ, ਇੱਕ ਆ ਇਹ
ਦੂਆ ਕਿੱਥੇ ਆ? ਦੂਆ ਕਿੱਥੇ ਆ?
ਆ ਕੇ ਆ ਨਾ,
ਇਹ K for Kamal my wife.
ਕੇ ਆ।
ਕੌਣ ਉਸੇ ਨੂੰ ਫੜਾ ਤਾ
ਬੰਦਾ ਹੱਥ ਲੱਗਦਾ
ਮੈਂ ਹੜਾ ਸੱਤ ਲੱਗ ਜੂਗਾ ਭਾਈ।
ਕੱਟ ਗਈ ਹਵਾ।
ਆ ਇਹ ਜੋ ਹਵਾ ਘੱਟ ਆ, ਖੜ ਜਾ, ਬਹੁਤ ਹੈ ਨਹੀਂ ਤਾਂ ਕਪਾ ਦਾਂ ਥੋੜੀ ਹੋਰ ਪਾ
ਹੂੰ।
ਨਹੀਂ ਡਿੱਗਦੀਆਂ ਲੱਤਾਂ ਜੀਆਂ।
ਡਿੱਗਦੀਆਂ ਲੱਤਾਂ ਹੀ ਹਟਾ ਦਿੰਦੇ ਆਪਾਂ, ਕੋਈ ਗੱਲ ਨਹੀਂ।
ਇਹਨੂੰ ਖੋਲ ਪੁੱਤ, ਸਾਰੇ ਭਰੂ ਫਿਰ ਇਹਦੇ। ਮੈਨੂੰ ਦੀਦਾ ਨਹੀਂ ਇੰਨਾ।
ਓਕੇ, ਹੁਣ ਤਾਂ ਡਿੱਗਣੋਂ ਹਟ ਗਈਆਂ।
ਠੀਕ ਆ।
ਹੂੰ, ਹੁਣ ਠੀਕ ਹੈ।
ਇਹ K for Kamal
ਹੂੰ, ਕੇ ਆ।
my wife. ਤੇ ਇਹ ਕੀ ਹੈਗਾ? इसमें तो समझ भी नहीं आ रहा इसमें क्या प्रॉब्लम है।
ਹਾਂ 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 ਲੱਗੂ ਇਸੇ ਤਰ੍ਹਾਂ ਹੀ।
ਇਹ ਕੀ ਹੈਗਾ?
ਅੱਖਰ ਬਣਾ ਕੇ ਦਿਖਾ ਦੇਣਾ ਕੰਮ ਨੂੰ।
ਜ਼ੀਰੋ ਜ਼ੀਰੋ ਹੋਊਗੀ।
ਨਾ, ਜ਼ੀਰੋ ਨਹੀਂ ਹੈਗੀ। ਉਹ ਹੁੰਦੇ ਤਾਂ ਹੈਗੇ ਨੇ ਐਵੇਂ ਐਵੇਂ
ਭਰਤਾ ਜੀ, ਫੇਰ ਹੀ ਪਤਾ ਲੱਗੂ।
ਹੁੰਦੇ ਦੋ ਅੱਖਰ ਐਵੇਂ।
ਉਹ ਹੈਗੀ ਤਾਂ ਇਹ ਜ਼ੀਰੋ ਆ, ਬਣਾਈ ਕਿਹੜੇ ਹਿਸਾਬ ਨਾਲ ਸਾਲੇ ਦੇ ਇਹ ਨਹੀਂ ਸਮਝ ਆ ਰਿਹਾ ਮੈਨੂੰ।
ਜ਼ੀਰੋ ਨਹੀਂ ਹੈਗੀ।
ਜ਼ੀਰੋ ਆ,
ਜ਼ੀਰੋ ਆ ਜ਼ੀਰੋ।
ਇਹ ਜੁੜੀ ਨਹੀਂ ਹੋਈ ਇੱਥੇ ਜ਼ੀਰੋ ਆ ਨਾ, ਇਹ ਕੀ ਚੱਕਰ? ਅੱਛਾ, ਇੱਥੋਂ ਫੜ ਕੇ ਐਂ ਰੱਖਣੀ ਪਊ ਓਏ ਕੌਣ ਓਏ
ਭਰ ਕੇ ਦੇਖ ਤੂੰ।
ਹਮ
ਏਦਾਂ। ਹਾਂ ਹੂੰ
ਤੂੰ ਭਰਤਾ ਸੀ, ਭਰ ਕੇ ਪਤਾ ਲੱਗੂਗਾ।
ਭਰ ਕੇ ਆਪ ਹੀ ਹੋਊਗੀ ਜ਼ੀਰੋ।
ਪਰ ਕੇ ਆਪੀ ਹੋ ਜੂ ਮਤਲਬ ਜ਼ੀਰੋ ਨਾ ਇਹ।
ਹਮ।
ਸ਼ਾਇਦ ਇਹੀ ਚੀਜ਼ ਹੋ ਚੱਕਰ ਹੋਊ। ਕੋਈ ਗੱਲ ਨਹੀਂ, ਦੇਖਦੇ ਮਨ ਨੂੰ ਟਰਾਈ ਕਰਕੇ। ਪਹਿਲੀ ਵਾਰ ਪਹਿਲੀ ਵਾਰ ਆ ਬਈ ਕਿਤੇ ਉਹ ਕਰੀ ਬਲੌਗ ਦੇ ਵਿੱਚ ਹੱਸੀ ਜਾਉ ਵੀ ਯਾਰ ਕਮਾਲ ਹੀ ਕਰੀ ਜਾਂਦੇ ਨੇ ਸਾਰਾ ਟੱਬਰ। ਦੇਖਦੇ ਆਪਾਂ। ਮੈਨੂੰ ਉਹਨੇ ਦੱਸਿਆ ਸੀ ਬਾਈ ਨੇ, ਕਹਿੰਦਾ ਇੱਥੋਂ ਐਂ ਜੇ ਹੋਊਗਾ ਇਹ।
ਅੱਜ ਬਣ ਗਈ ਨਾ। ਇਹ ਦੇਖ ਅੱਜ
ਮੰਮੀ ਦਾ ਦਿਮਾਗ ਵੀ ਤੇਰਾ ਕੱਪੜੇ ਸਾਂਭੀ
ਇਹ ਹੈ ਚੱਕ ਬਣ ਗਈ ਨਾ ਜ਼ੀਰੋ।
ਓ ਵੈਰੀ ਗੁੱਡ। ਉਹ ਕਿਹਦੀ ਰਿਪੋਰਟ ਆਈ? ਆਹ ਫੜੋ ਮੈਡਮ ਜੀ,
ਹੂੰ।
ਘਰੇ ਦੀ ਕੁੜੀ ਨੂੰ ਲਿਆਈ ਉਹ ਸਾਰੇ
ਪਿਆਰੇ ਦੀ ਕੁੜੀ ਨੇ।
ਅਰੇ ਲੈ, ਹਾਂ, ਉਹਦਾ ਦਿਲ ਦੀ।
ਉਹ ਚੱਲ ਦੋ ਦੋ ਤਿੰਨ ਤਿੰਨ ਚੱਕ ਲੈਂਦੇ ਹੁੰਦੇ ਆ।
ਸਹੀ ਗੱਲ ਆ।
ਇਹ ਵੀ ਜ਼ੀਰੋ ਜੀ ਬਣ ਗਈ।
ਓਕੇ, ਇਹ ਹੁਣ ਕੀ ਹੋ ਗਿਆ? ਦੋ ਜ਼ੀਰੋਆਂ ਏਕਾ, ਇਹ ਕੀ
ਉੱਧਰ ਆਉਂਦਾ ਜ਼ੀਰੋ।
ਨਹੀਂ ਜੀ, ਐਦਾਂ ਇੱਕ ਦੋ, ਇਹ ਕੀ ਹੋ ਗਿਆ?
ਇੱਕ ਲੱਖ ਕੇ।
ਹੰਡਰਡ ਕੇ।
ਹੰਡਰਡ ਕੇ, ਹੰਡਰਡ ਕੇ ਹੋ ਗਿਆ ਅੱਜ ਆਪਣਾ।
ਅੱਛਾ, ਫਿਰ ਦੱਸਤਾ ਨਾ ਤੈਨੂੰ ਮੈਂ।
ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਤੇ ਉਸੇ ਖੁਸ਼ੀ ਦੇ ਵਿੱਚ ਬੇਬੇ ਬਾਪੂ ਨੂੰ ਸਰਪ੍ਰਾਈਜ਼ ਦੇਣਾ ਸੀ। ਬੇਬੇ ਬਾਪੂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਵੀ ਹੰਡਰਡ ਕੇ ਕੀ ਹੁੰਦਾ। ਬਸ ਇਹਨਾਂ ਦਾ ਬੇਬੇ ਬਾਪੂ ਤੁਹਾਡੇ ਕਰਕੇ ਹੋਇਆ ਸਾਰਾ ਕੁਛ ਇਹ।
ਵਧਾਈਆਂ ਤੈਨੂੰ।
ਵਧੀਆ।
ਜੇ ਤੁਸੀਂ ਨਾ ਸ਼ਾਇਦ ਉਹ ਹੁੰਦੇ ਨਾਲ ਖੜਦੇ ਮੇਰੇ ਤਾਂ ਸ਼ਾਇਦ ਹੰਡਰਡ ਕੇ ਤਾਂ ਕਿੱਥੋਂ ਹੋ ਜਾਂਦਾ। ਤੇ ਬਾਕੀ ਜਿਹੜਾ ਆਪਣੀ ਫੈਮਿਲੀ ਹੈ ਸਾਰੀ YouTube ਜਾਂ Instagram family ਹੈ, ਉਹ ਆਪਣੇ ਨਾਲ ਨਾ ਖੜਦੀ ਤਾਂ ਕਿੱਥੇ ਅੱਜ ਤਾਂ ਇਹ ਹੋਣੀ ਸੀ ਗੱਲਾਂ। ਤੁਹਾਡੇ ਸਾਰਿਆਂ ਦਾ ਧੰਨਵਾਦ ਹੈ ਤੇ ਵੀ ਜਿਹੜਾ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ। ਤੇ ਅੱਜ ਆਪਾਂ ਹੰਡਰਡ ਕੇ ਦੀ ਖੁਸ਼ੀ ਦੇ ਵਿੱਚ ਤੇ ਅੱਜ ਸੋਚਿਆ ਸੀਗਾ, ਪਹਿਲਾਂ ਉਹਦੇ ਸੋਚਿਆ ਸੀ ਵੀ ਕੇਕ ਕੱਟਾਂਗੇ, ਪਰ ਅੱਜ ਹੰਡਰਡ ਕੇ ਦੀ ਖੁਸ਼ੀ ਦੇ ਵਿੱਚ ਆਪਾਂ ਕੇਕ ਲੈ ਕੇ ਆਏ ਹਾਂ। ਤੇ ਅੱਜ ਆਪਾਂ ਹੰਡਰਡ ਕੇ ਦੀ ਖੁਸ਼ੀ ਦੇ ਵਿੱਚ ਫਿਰ ਕੇਕ ਕੱਟਾਂਗੇ। ਇਹ ਮੇਰੇ ਬੇਬੇ ਬਾਪੂ ਦੀ ਬਦੌਲਤ ਤੇ ਤੁਹਾਡੇ ਸਾਰਿਆਂ ਦਾ ਪਿਆਰ, ਤੇ ਅੱਜ ਆਪਣੇ ਹੰਡਰਡ ਕੇ ਹੈਪੀ ਫਾਰਮਰ ਦੇ ਪੂਰੇ ਹੋ ਗਏ ਆ, ਜੋ ਆਪਾਂ ਪੇਜ ਬਣਾਇਆ ਹੋਇਆਗਾ। ਤੇ
ਮੈਂ ਕਿਹਾ ਵਧੀਆ ਬਣਾ ਕੇ ਸੀ।
ਇੱਕ ਦੂਸਰੇ ਫੋਨ ਨਾਲ ਖਿੱਚ ਲਈ
ਅੱਜ ਆਪਣੇ ਇੰਸਟਾਗ੍ਰਾਮ ਤੇ ਹੋ ਗਏ ਸੀਗੇ ਤੇ
ਚਾਕਲੇਟ ਹੁੰਦੀ ਆ।
ਫੋਟੋ ਦੂਸਰੇ ਫੋਨ।
ਹਾਂ ਕੋਈ ਨਾ ਖਿੱਚ ਲੈਂਦੇ ਆ। ਤੇ ਆ ਤਾਂ ਕਰਕੇ ਅੱਜ ਆਪਾਂ ਫਿਰ ਹੰਡਰਡ ਕੇ ਦਾ ਕੇਕ ਸਾਰਿਆਂ ਨਾਲ ਆਪਾਂ ਵਾਅਦਾ ਵੀ ਕੀਤਾ ਹੋਇਆ ਸੀ ਵੀ ਜਿੱਦੇ ਆਪਣੇ ਹੰਡਰਡ ਕੇ ਹੋ ਗਏ, ਉੱਪਰ ਹੋ ਗਿਆ। ਦ- ਇੱਕ ਦਿਨ ਅਸੀਂ ਮਾਫ ਮਾਫੀ ਚਾਹੁੰਦੇ ਹਾਂ ਵੀ ਇੱਕ ਉੱਪਰ ਲੰਘ ਗਏ ਇੱਕ ਦੋ ਦਿਨ, ਤੇ ਮੈਨੂੰ ਪਤਾ ਲੱਗੇ ਹੰਡਰਡ ਕੇ ਹੋ ਗਏ। ਤੇ ਅੱਜ ਆਪਾਂ ਕੇਕ ਥੋੜਾ ਕੰਮ ਦੇ ਵਿੱਚ ਹੋ ਗਏ ਸੀ, ਤੇ ਅੱਜ ਆਪਾਂ ਕੇਕ ਕੱਟਾਂਗੇ ਹੰਡਰਡ ਕੇ ਦਾ। ਤੇ ਕੰਮ ਬਾਪੂ ਖੁਸ਼ ਹੈ?
ਖੁਸ਼।
ਇਹਦਾ ਮਤਲਬ ਤਾਂ ਬਾਪੂ ਕੀ ਹੈਗਾ? ਇਹਦਾ ਮਤਲਬ ਇਹ ਹੈ ਵੀ ਆਪਣੇ ਨਾਲ ਇੱਕ ਲੱਖ ਤੋਂ ਵੱਧ ਅਹ, ਵੀ ਜਿਹੜੇ ਭੈਣ ਭਰਾ ਨੇ ਉਹ ਨਾ ਇੰਸਟਾਗ੍ਰਾਮ ਤੇ ਜੁੜ ਗਏ। ਹਾਂ, ਇੱਕ ਲੱਖ ਤੋਂ ਵੱਧ ਆਪਣੇ ਫੋਲੋਅਰ ਹੋ ਗਏ ਇੰਸਟਾਗ੍ਰਾਮ ਦੇ ਉੱਪਰ, ਇੱਕ ਲੱਖ ਤੋਂ ਜ਼ਿਆਦਾ ਹੋ ਗਿਆ।
ਠੀਕ।
ਤੇ ਵਿਆਹ ਦੀ ਵੀਡੀਓ ਨੂੰ ਵੀ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਬਾਈ। ਤੇ ਅੱਜ ਮੇਰੇ ਬੇਬੇ ਬਾਪੂ, ਅਮ, ਅਹ, ਮੈਂ ਤਾਂ ਇਹ ਕਹਿਣਾ ਮੇਰੇ ਬੇਬੇ ਬਾਪੂ ਦੀ ਤਪੱਸਿਆ ਹੈ ਜਿਹੜਾ ਇਹਨਾਂ ਨਾਲ ਮੇਰੇ ਬੇਬੇ ਬਾਪੂ ਉਹਦਾ ਫਲ ਮਿਲਿਆ ਸਾਨੂੰ, ਤੇ ਤਾਂ ਕਰਕੇ ਇਹ ਹੰਡਰਡ ਕੇ ਹੋਇਆ। ਤੇ ਅਸੀਂ ਸੋਚਿਆ ਵੀ ਨਹੀਂ, ਸਾਰੀ ਛੇ ਸੱਤ ਮਹੀਨੇ ਦੀ ਗੱਲ ਹੈ, ਸੱਤ ਮਹੀਨੇ ਹੋਏ ਅੱਜ ਆਪਾਂ ਨੂੰ ਇਹ ਚਲਾਉਂਦੇ ਨੂੰ, ਤੇ ਸੱਤ ਮਹੀਨਿਆਂ ਦੇ ਵਿੱਚ ਬਹੁਤ ਵੱਡਾ ਗੱਲ ਹੋ ਗਈ ਪਾਪਾ। ਸੱਤ ਮਹੀਨੇ 'ਚ ਲੱਖ ਬੰਦਾ ਜੋੜਨਾ ਬਹੁਤ ਵੱਡੀ ਗੱਲ ਹੈ। ਤੇ ਚਲੋ ਪਰਮਾਤਮਾ ਦੀ ਕਿਰਪਾ ਹੋਈ ਸਾਡੇ ਤੇ ਵੀ, ਮੇਰੇ ਬੇਬੇ ਬਾਪੂ ਅੱਜ ਸੁਖੀ ਹੋਏ, ਸੌਖਾ ਉਧਰੋਂ ਵੀ ਸੌਖੇ ਹੋਏ, ਇਧਰੋਂ ਵੀ ਸੌਖੇ ਹੋ ਗਿਆ। ਇਹ ਵੀ ਇਹ ਵੀ ਬੇਬੇ ਬਾਪੂ ਨੂੰ ਬਹੁਤ ਪਿਆਰ ਕਰਦੇ ਆ। ਅਹ ਸਾਰਿਆਂ ਦਾ ਬਈ ਉਹ ਨਾ ਕਰਿਆ ਕਰੋ, ਵਹਿਮ ਨਾ ਕਰਿਆ ਕਰੋ, ਬਹੁਤ ਜ਼ਿਆਦਾ ਸਾਡਾ ਮੋਹ ਆਪਸ ਦੇ ਵਿੱਚ ਤੇ ਪਰਿਵਾਰ ਦਾ ਬਹੁਤ ਜ਼ਿਆਦਾ ਮੋਹ ਆ, ਬਹੁਤ ਵਧੀਆ ਕੀ ਕਮਲ। ਬੇਬੇ ਬਾਪੂ ਵੀ ਕਹਿੰਦੇ ਬਹੁਤ ਚੰਗਾ ਸੁਭਾਅ ਇਹਦਾ। ਤੇ ਹੁਣ ਆਪਾਂ ਕੱਟਦੇ ਹਾਂ ਕੇਕ। ਤੇ ਸਾਰੇ ਭੈਣ ਭਰਾਵਾਂ ਦਾ ਤੁਹਾਡਾ ਬਹੁਤ ਧੰਨਵਾਦ ਹੈ। ਤੇ ਬਾਪੂ ਇਹ ਤੇ ਸਾਰਾ ਕੁਝ ਤੇਰੇ ਕਰਕੇ ਹੋਇਆ। ਬੇਬੇ ਬਾਪੂ ਆਪਾਂ ਨੂੰ ਬੇਬੇ ਬਾਪੂ ਦੇ ਆਪਾਂ ਕੇਕ ਕਟਾਵਾਂਗੇ ਪਹਿਲਾਂ, ਤੇ ਬੇਬੇ ਤੇ ਤੁਹਾਡਾ ਸਾਰਿਆਂ ਦਾ ਬਈ ਸਾਡੇ ਨਾਲ ਪਿਆਰ ਸੀਗਾ ਤੇ ਬਾਪੂ ਵੀ ਬੜਾ ਖੁਸ਼ ਹੈ ਵੀ ਹੰਡਰਡ ਕੇ ਹੋ ਗਿਆ। ਤੇ ਅੱਜ ਆਪਣੇ ਹੰਡਰਡ ਕੇ ਜਿਹੜੇ ਪੂਰੇ ਹੋਏ ਆ ਬਾਈ, ਉਹਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਹੈਗਾ। ਹੰਡਰਡ ਕੇ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਅੱਜ ਕੇਕ ਕੱਟਾਂਗੇ ਆਪਾਂ ਤੇ ਤੁਹਾਡੇ ਨਾਲ ਵਾਅਦਾ ਵੀ ਕੀਤਾ ਸਾਰਿਆਂ ਨਾਲ ਵੀ ਆਪਾਂ ਉਦੋਂ ਕੇਕ ਜ਼ਰੂਰ ਕੱਟਾਂਗੇ। ਤੇ ਬੇਬੇ ਬਾਪੂ ਬੜਾ ਖੁਸ਼ ਹੋ ਬੇਬੇ?
ਪੂਰੇ ਫੁੱਲ।
ਤੇ ਕੱਟੋ ਫਿਰ ਕੇਕ, ਕਰੋ ਸ਼ੁਰੂਆਤ। ਸੰਗੀ ਜਾਂਦੇ ਆ ਉਹ, ਸੰਗਦੇ ਕਾਹਤੋਂ, ਇੱਕ ਦੂਜੇ ਨੂੰ ਖਵਾ ਦੋ, ਐ ਕੁਛ ਨਹੀਂ ਹੁੰਦਾ। ਲਓ ਜੀ, ਉਧਰ ਮੰਮੀ ਵੀਡੀਓ ਬਣਾਈ ਜਾਂਦੀ ਆ, ਮੰਮੀ ਵੀ ਹੱਸੀ ਜਾਂਦੀ ਹੈਗੀ। ਉਹ ਏਦਾਂ ਕੁਛ ਨਹੀਂ ਹੁੰਦਾ ਮੰਮੀ। ਹਾਂ ਲਓ ਕਮਲ, ਤੁਸੀਂ ਵੀ ਲੈ ਲਓ। ਤੇ ਮੈਨੂੰ ਮੈਨੂੰ ਬੜੀ ਖੁਸ਼ੀ ਹੈ ਬੇਬੇ ਬਾਪੂ ਦੇ ਨਾ, ਇਹ ਜੋ ਬੇਬੇ ਬਾਪੂ ਦੀ
ਤੂੰ ਵੀ ਖਵਾ ਦੇ।
ਬੇਬੇ ਬਾਪੂ ਨੇ ਭਗਤੀ ਕੀਤੀ ਹੈ ਨਾ, ਕਹਿੰਦੇ ਇੱਕ ਸੰਘਰਸ਼ ਹੁੰਦਾ ਬੰਦੇ ਦਾ, ਉਹ ਹੋਇਆ ਅੱਜ।
ਲੈ ਖਵਾਵਾਂ।
ਤੇ ਅੱਜ ਮੈਂ ਬੜਾ ਖੁਸ਼ ਹਾਂ ਵੀ ਸੌ ਕੇ ਪੂਰੇ ਹੋਏ ਹੈਗੇ।
ਦੋਨਾਂ ਨੂੰ ਖਵਾ ਦੇ।
ਤੇ
ਲੈ ਕਹਾਂ।
ਜਦੋਂ ਆਪਦੇ ਪਰਿਵਾਰ 'ਚ ਬਹਿ ਕੇ ਖੁਸ਼ੀ ਮਨਾਉਂਦੇ ਆ ਨਾ, ਕਿੰਨਾ ਵਧੀਆ ਲੱਗਦਾ, ਨਜ਼ਾਰਾ ਹੁੰਦਾ ਪੂਰਾ। ਅੱਜ ਪੂਰੇ ਨਜ਼ਾਰੇ ਰਹੇ, ਅੱਜ ਸਾਰੀ ਰਾਤ ਪਾਰਟੀ ਚੱਲੂਗੀ ਹੈ ਕਮਲ। ਇਹ ਪਾਰਟੀ ਅਸੀਂ ਸਾਨੂੰ ਇਹ ਬਸ ਹੰਡਰਡ ਕੇ ਦੀ ਇਕੱਲੀ ਖੁਸ਼ੀ ਨਹੀਂ, ਸਾਨੂੰ ਸਾਡੇ ਬੇਬੇ ਬਾਪੂ ਨਾਲ ਬਾਹਲਾ ਹੈ। ਸਾਡਾ ਸਾਡੇ ਬੇਬੇ ਬਾਪੂ ਖੁਸ਼ ਰਹਿਣ ਤੇ ਐਦੇ ਪਿਆਰ ਬਣਿਆ ਰਹੇ ਪਰਿਵਾਰ ਦੇ ਵਿੱਚ। ਹੁਣ ਪਹਿਲਾਂ ਅਸੀਂ ਤਿੰਨੇ ਜਾਣੇ ਖੁਸ਼ ਰਹਿੰਦੇ ਹੁੰਦੇ ਸੀ। ਮੈਂ ਇੱਕ ਜ਼ਿੰਦਗੀ ਚੀਜ਼ ਚਾਹੁੰਦਾ ਸੀ ਵੀ ਸਾਡੀ ਮੈਡਮ ਵੀ ਉਦਾਂ ਹੀ ਉਹ ਹੋਵੇ ਵੀ ਮੇਰੇ ਬੇਬੇ ਬਾਪੂ ਨੂੰ ਪਿਆਰ ਕਰੇ ਜਿਵੇਂ ਮੈਂ ਮੇਰੇ ਬੇਬੇ ਬਾਪੂ ਨੂੰ ਪਿਆਰ ਕਰਦਾ, ਉਹ ਵੀ ਉਦਾਂ ਦੀ ਮਿਲ ਗਿਆ। ਹੁਣ ਬੇਬੇ ਬਾਪੂ ਠੀਕ ਹੋ? ਵਧੀਆ, ਪੂਰੇ ਖੁਸ਼ ਹੋ ਕਮਲ ਤੋਂ?
ਜਮਾ ਖੁਸ਼ ਆ, ਬਾਗੋ ਬਾਗ ਬਾਗੋ ਬਾਗ ਬਾਗੋ ਬਾਗ।
ਹੈ ਆ ਬੀਬੀ ਤਾਂ ਪਹਿਲੀ ਹੱਸ ਪੈਂਦੀ ਹੈਗੀ, ਪੂਰੀ ਖੁਸ਼ ਹੈ। ਤੂੰ ਵੀ ਕਮਲ ਪੂਰੀ ਖੁਸ਼ ਹੈ ਪਰਿਵਾਰ ਦੇ ਵਿੱਚ, ਮੈਨੂੰ ਬੜੀ ਖੁਸ਼ੀ ਹੈ। ਆ ਪਤਾ ਕੀ ਆ, ਨੈਗੇਟਿਵ ਥੋੜਾ ਘੱਟ ਸੋਚਣਾ ਚਾਹੀਦਾ ਇਨਸਾਨ ਨੂੰ। ਨਹੀਂ, ਇਹ ਬਹੁਤ ਖੁਸ਼ ਹੈ। ਤੇ ਕਦੇ ਵੀ ਇਨਸਾਨ ਦੇ ਕਦੇ ਵੀ ਉਹਦੇ ਨਾਲ ਜਾਇਆ ਕਰੋ ਵੀ ਕੋਈ ਕੌਣ ਸੋਹਣਾ ਕੋਈ ਹੋਆ, ਇਹ ਦੇਖਿਆ ਕਰੋ ਵੀ ਕਿਹੜਾ ਇਨਸਾਨ ਕਿੰਨਾ ਕੁ ਚੰਗਾ ਹੈਗਾ। ਬੜੀ ਚੰਗੇ ਇਹਦਾ ਸੁਭਾਅ ਹੈਗਾ ਤੇ ਉੱਥੋਂ ਦੇ ਪਰਿਵਾਰ ਦਾ ਵੀ ਬੜਾ ਚੰਗਾ ਸੁਭਾਅ ਹੈਗਾ। ਤੇ ਇਸੇ ਲਈ ਚੁਣਿਆ ਗਾ ਮੈਂ ਇਹਨੂੰ ਵੀ ਬੇਬੇ ਬਾਪੂ ਦਾ ਇਹ ਬਹੁਤ ਕਰਦੀ ਹੈ ਤੇ ਬੇਬੇ ਬਾਪੂ ਨੂੰ ਪਿਆਰ ਵੀ ਕਰੂਗੀ ਤੇ ਕਿਉਂਕਿ ਨਰਮ ਬਹੁਤ ਜ਼ਿਆਦਾ ਹੈ। ਤੇ ਮੈਂ ਇਸੇ ਕਰਕੇ ਚੁਣਿਆ ਸੀ ਵੀ ਬੇਬੇ ਬਾਪੂ ਦਾ ਮੇਰੇ ਦਾ ਖਿਆਲ ਰੱਖਣ ਵਾਲਾ ਕੋਈ ਇਹੋ ਜਿਹਾ ਇਨਸਾਨ ਆ ਜੇ ਵੀ ਜਿਹੜਾ ਮੇਰੇ ਵਾਂਗੂ ਬੇਬੇ ਬਾਪੂ ਨੂੰ ਪਿਆਰ ਕਰੇ, ਪਰ ਉਹ ਜਿਹਾ ਇਨਸਾਨ ਸਾਨੂੰ ਮਿਲ ਗਿਆ ਹੈਗਾ। ਤੇ ਹੁਣ ਕਰੋ ਫਿਰ, ਖਾਓ ਪਾਓ ਉਹ ਕੌਲੀਆਂ ਕੂਲੀਆਂ 'ਚ ਤੇ ਤੁਸੀਂ ਕਰੋ ਸ਼ੁਰੂਆਤ। ਬੀਬੀ ਤੂੰ ਐ ਜੇ ਨਾ ਹੁਣ ਵੀਡੀਓ ਜੇ ਬੰਨੀ ਨਾ ਰਹਿ ਕੱਲਾ, ਤੇ ਤੂੰ ਵੀ ਲਿਆ ਕੌਲੀਆਂ।
ਧੰਨਵਾਦ ਸਾਰਿਆਂ ਦਾ।
ਤੇ ਹੁਣ
ਭੈਣ ਜੀ, ਉੱਥੇ ਤਾਂ ਪਈਆਂ ਆਪਣੇ ਕੋਲ।
ਇਹ ਆਪਣੀ ਮੰਮੀ ਜੀ ਹੈ ਤੇ ਇਹ ਹੁਣ ਉਹ ਕਰਨਗੇ।
ਜੇ ਥੱਲੜੀਆਂ ਚਿੱਟੀਆਂ ਲਿਆਉਣੀਆਂ ਤਾਂ ਉਹ ਲੈ ਆ।
ਹਾਂ ਲਿਆਓ ਤੇ ਖਾਓ। ਤੇ ਕਮਲ ਤੋਂ ਕਮਲ ਨੂੰ ਸਾਰਿਆਂ ਨਾਲੋਂ ਵੱਧ ਖਵਾਓ। ਤੇ ਮੰਮੀ ਡੈਡੀ ਅੱਜ ਤੂੰ ਵੀ ਪੂਰਾ ਫੁੱਲ ਖਾਣਾ ਕੇਕ, ਠੀਕ ਆ? ਤੇ ਲਿਆਓ ਕਮਲ ਤੁਸੀਂ। ਆਏ ਚਾਕਲੇਟ ਦੇਤੀ ਮੰਮੀ ਨੇ। ਆਹ ਦੇਖ ਲੈ, ਦੇਖੀ ਕਿੰਨਾ ਕਰਦੀ ਹੈ ਕਮਲ ਦਾ। ਇਹ ਕਹਿੰਦੀ ਤੂੰ ਖਾ ਲੈ ਚਾਕਲੇਟ ਪੁੱਤ। ਹਾਂ ਆਹ ਹੁੰਦਾ ਪਿਆਰ, ਇਹ ਪਿਆਰ ਕਿਸੇ ਕਿਸੇ ਦੇ ਹਿੱਸੇ ਆਉਂਦਾ। ਪਿਆਰ ਮਿਲਣਾ ਬਹੁਤ ਔਖਾ ਹੈਗਾ ਜ਼ਿੰਦਗੀ ਦੇ ਵਿੱਚ। ਤੇ ਅੱਜ ਬੇਬੇ ਬਾਪੂ ਦੇ ਦਾ ਪਿਆਰ ਸਾਡੇ ਹਿੱਸੇ ਆ ਨਾ, ਅਸੀਂ ਬਹੁਤ ਖੁਸ਼ ਨਸੀਬ ਆਪਦੇ ਆਪ ਨੂੰ ਬਹੁਤ ਚੰਗਾ ਸਮਝਦੇ ਆਂਗੇ।
ਕੋਈ ਲਿਆਓ ਤੇ ਖਾ ਲਓ।
ਤੇ ਵੀ ਇਹੋ ਜਿਹਾ ਇਨਸਾਨ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਉਹ ਮਿਲਦਾ। ਤੇ ਸਾਡੀ ਮੰਮੀ ਵੀ ਆਈ ਹੋਈ ਸੀ ਉੱਥੋਂ ਵਾਲੀ, ਸਾਨੂੰ ਹੁਣ ਹੋਰ ਵੀ ਬਹੁਤ ਖੁਸ਼ੀ ਹੋ ਗਈ। ਚੱਲ ਮੈਂ ਮੰਮੀ ਆਈ ਹੋਈ ਸੀ, ਨਾਲੇ ਕੇਕ ਕੱਟਿਆ ਗਿਆ, ਬਹੁਤ ਚੰਗਾ ਹੋ ਗਿਆ। ਕੋ ਮੰਮੀ ਦਾ ਵੀ ਸੁਭਾਅ ਬੜਾ ਚੰਗਾ ਗਾ ਤੇ ਉਧਰੋਂ ਕਮਲ ਦਾ ਸੁਭਾਅ ਤਾਂ ਹੈਗੀ ਹੈਗਾ। ਤੇ ਬਾਬੇ ਬਾਪੂ ਤਾਂ ਤੁਹਾਨੂੰ ਪਤਾ ਹੀ ਆ ਵੀ ਰੱਬ ਰੂਪੀ ਬੰਦੇ ਨੇ, ਇਹਨਾਂ ਵਰਗਾ ਤਾਂ ਕੌਣ ਬਣ ਜੂ। ਇਹੋ ਜਿਹੇ ਇਨਸਾਨ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਹੀ ਮਿਲਦੇ ਨੇ। ਇਹੋ ਜਿਹੇ ਜਿਹੇ ਬੇਬੇ ਬਾਪੂ ਮਿਲੇ ਨੇ ਉਹ ਤਾਂ। ਤੇ ਲਿਆਓ ਬੇਬੀ ਤੇ ਪਾਓ ਕੇਕ ਸਾਰਿਆਂ ਨੂੰ ਤੇ ਖਾਣ ਬੇਬੇ ਬਾਪੂ। ਕੇਕ ਕੱਟਣ ਤੋਂ ਬਾਅਦ ਬੇਬੇ ਵਿਚਾਰੀ ਚੱਕ ਲਈ, ਉਹ ਕਮਲ ਲਿਖੂਗੀ ਤੇ ਬੇਬੇ ਬਾਪੂ ਵਰਗੇ ਨਾਲ ਭਰਾਉਣਗੇ, ਕਿਟਾਂ ਦਾ ਕੰਮ ਕਰਦੇ ਆ। ਮੈਂ ਵੀ ਕਮਲ ਨੂੰ ਕਿਹਾ ਰੋਟੀ ਲਿਆ, ਰੋਟੀ ਖਾਂਦੇ। ਬੇਬੇ ਬਾਪੂ ਨੇ ਤਾਂ ਰੋਟੀ ਖਾ ਲਈ, ਮੈਂ ਰਹਿਣਾ ਗਾ। ਮੈਂ ਕਿਹਾ ਮੈਂ ਵੀ ਖਾਣਾ ਰੋਟੀ। ਤੇ ਫਿਰ ਉਸ ਤੋਂ ਬਾਅਦ ਦੁਬਾਰੇ ਕਿਟਾਂ ਦਾ ਕੰਮ ਸਟਾਰਟ ਕਰਦੇ ਹਾਂ।
ਇਹਦਾ
ਕਿਟਾਂ ਕਿਟਾਂ ਭਰਨੀਆਂ ਕਰਦੇ ਹਾਂ ਕੰਮ। ਕੰਮ ਆਪਾਂ ਸਾਰਾ ਬਈ ਰਾਤ ਨੂੰ ਬਹੁਤ ਕੰਮ ਕਰੀਦਾ, ਰਾਤ ਨੂੰ ਗਿਆਰਾਂ ਗਿਆਰਾਂ ਵੱਜ ਜਾਂਦੇ ਹੈਗੇ। ਕਹਿਣਾ ਹੀ ਸੌਖਾ ਕਿ ਨਹੀਂ ਪਾਪਾ?
ਹੂੰ ਹੂੰ।
ਰਾਤ ਨੂੰ ਬਹੁਤ ਬਹੁਤ ਟਾਈਮ ਲੰਘ ਜਾਂਦਾ। ਹੁਣ ਬਸ ਰੋਟੀ ਖਾ ਕੇ ਫਿਰ ਸਟਾਰਟ ਕਰਦੇ ਹਾਂ ਕੰਮ।